ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਸਾਡੀ ਕਥਾ ਦਾ ਟਾਈਟਲ ਹੈ ਕਿ ਸ਼ਸਤਰ ਸਾਡੇ ਪੀਰ ਕਿਵੇਂ ਹੋ ਸਕਦੇ ਆ। ਸਿੱਖੀ ਦੇ ਦੋ ਬਹੁਤ ਵੱਡੇ ਵਿਦਵਾਨ ਵੀਰੋ, ਉਹ ਇਸ ਚੀਜ਼ ਨੂੰ ਲੈ ਕੇ ਉਹਨਾਂ ਦੀ ਬਹਿਸ ਹੋ ਰਹੀ ਹੈ। ਇੱਕ ਵਿਦਵਾਨ ਕਹਿ ਰਿਹਾ ਹੈ ਕਿ ਸ਼ਸਤਰ ਸਾਡੇ ਪੀਰ ਹੈ ਤੇ ਦੂਸਰੇ ਵਿਦਵਾਨ ਕਹਿ ਰਹੇ ਕਿ ਸ਼ਸਤਰ ਸਾਡੇ ਪੀਰ ਨਹੀਂ ਹੈ। ਅਗਰ ਇਹ ਗੱਲ ਹਕੀਕਤ ਹੈ ਤੇ ਮੈਨੂੰ ਬਾਣੀ ਦੇ ਵਿੱਚੋਂ ਸਾਬਤ ਕਰੋ। ਵੀਰੋ, ਚੱਲ ਕੇ ਅਸੀਂ ਕਥਾ ਸੁਣਨੇ ਆ, ਦੋਨਾਂ ਦੇ ਦਲਾਇਲ ਸੁਣਨੇ ਆ ਤੇ ਬਾਅਦ ਚ ਫੈਸਲਾ ਕਰਾਂਗੇ ਕਿ ਦੋਨਾਂ ਚੋਂ ਠੀਕ ਕੌਣ ਹੈ ਤੇ ਗਲਤ ਕੌਣ ਹੈ। ਤੇ ਵੀਰੋ, ਚੱਲ ਕੇ ਵੀਡੀਓ ਦੇਣੇ ਇਸ ਦੇ ਬਾਰੇ ਜਾਣਦੇ ਆ। ਤੇ ਵੀਰੋ, ਤੁਸੀਂ ਸਾਨੂੰ ਡੋਨੇਸ਼ਨ ਭੇਜ ਕੇ ਗਰੀਬ ਲੋਕਾਂ ਦੀ ਮਦਦ ਕਰ ਸਕਦੇ ਹੋ ਸੁਪਰ ਸਟਿੱਕਰ ਤੇ ਸੁਪਰ thanks ਰਾਹੀਂ, ਤੇ ਤਾਂ ਕਿ ਗਰੀਬ ਲੋਕਾਂ ਦੀ ਮਦਦ ਹੋ ਸਕੇ। ਵੀਰੋ, ਚੱਲ ਕੇ ਵੀਡੀਓ ਦੇਣੇ ਇਸ ਦੇ ਬਾਰੇ ਜਾਣਦੇ ਆ।
ਹੁੰਦੀ ਹੈ ਕਿ ਮੈਂ ਇਹ ਵਿਚਾਰ ਸ਼ੁਰੂ ਤੋਂ ਕਰਦਾ ਆ ਰਿਹਾ। ਫਿਰ ਜੀ ਸ਼ਸਤਰ ਸਾਡੇ ਜਿਹੜੇ ਪੀਰ ਵਾ, ਇਹ ਗੁਰੂ ਸਾਹਿਬ ਤੋਂ ਪੰਜ ਫੁੱਟ ਉੱਚੇ ਹੋਣੇ ਚਾਹੀਦੇ ਨੇ। ਵਾਹ, ਸ਼ਸਤਰ ਪੀਰ ਹੁੰਦੇ ਨੇ ਜੀ ਭਲਾ? ਮੇਰਾ ਸਵਾਲ ਆ, ਮੈਨੂੰ ਜਿਹਨੇ ਵੀ ਇਸ ਗੱਲ ਨੂੰ ਕੱਟਣਾ, ਮੈਨੂੰ ਗੁਰਬਾਣੀ ਚੋਂ ਦਲੀਲ ਦਿਓ, ਗੁਰਬਾਣੀ ਚੋਂ। ਜਾਹਰ ਪੀਰ ਜਗਤ ਗੁਰ ਬਾਬਾ, ਕਿੱਥੇ ਸਾਡਾ ਪੀਰ ਗੁਰੂ ਹੋਵੇ, ਅਕਾਲ ਪੁਰਖ ਹੋਵੇ, ਤੇ ਸ਼ਸਤਰ ਨਾਲੇ ਸ਼ਸਤਰ ਪੀਰ ਕਿੱਦਾਂ ਹੋਇਆ? ਸ਼ਸਤਰ ਤੇ ਜਿਹਦੇ ਹੱਥ ਹੁੰਦਾ ਨਾ, ਉਹਦਾ ਹੀ ਪੀਰ। ਜਿਸ ਕੀ ਲਾਠੀ ਉਸਕੀ ਭੈਂਸ ਹੋਤੀ ਹੈ।
ਔਰ ਮੈਂ ਮੂਲ ਗੱਲ ਜੋ ਅਰਜ਼ ਕਰਨ ਲੱਗਾ, ਸਿੱਖ ਉਹ ਜਿਹਦੇ ਅੰਦਰ ਪੰਜ ਬਾਣੀਆਂ ਗੂੰਜਦੀਆਂ, ਮੂਲ ਮੰਤਰ ਗੂੰਜਦਾ ਹੈ, ਗੁਰੂ ਮੰਤਰ ਗੂੰਜਦਾ ਹੈ। ਸਿੰਘ ਉਹ ਜਿਹਦੇ ਤਨ ਦੇ ਉੱਤੇ ਪੰਜ ਕਕਾਰ ਨੇ। ਸਿੰਘ ਹੋਣਾ ਸਾਡਾ ਬਾਹਰ ਦਾ ਰੂਪ ਹੈ, ਸਿੱਖ ਹੋਣਾ ਸਾਡੀ ਬੁਨਿਆਦ ਹੈ, ਫਾਊਂਡੇਸ਼ਨ ਹੈ, ਬੁਨਿਆਦ। ਜੈਸੇ ਮਕਾਨ ਦਿਖਾਈ ਦਿੰਦਾ, ਬੁਨਿਆਦ ਨਹੀਂ ਦਿਖਾਈ ਦਿੰਦੀ। ਦਰਖਤ ਦਿਖਾਈ ਦਿੰਦਾ, ਜੜ ਨਹੀਂ ਦਿਖਾਈ ਦਿੰਦੀ। ਸਰੀਰ ਦਿਖਾਈ ਦਿੰਦਾ, ਆਤਮਾ ਨਹੀਂ ਦਿਖਾਈ ਦਿੰਦੀ। ਸੰਸਾਰ ਦਿਖਾਈ ਦਿੰਦਾ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਪਰ ਜੜਾਂ ਦਾ ਜੋ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ, ਤੇ ਦਰਖਤ ਦਾ ਜੋ ਗੁਪਤ ਹਿੱਸਾ ਹੈ ਉਸ ਦੀਆਂ ਜੜਾਂ ਨੇ। ਮਕਾਨ ਦਾ ਜੋ ਗੁਪਤ ਹਿੱਸਾ ਹੈ ਉਸ ਦੀ ਬੁਨਿਆਦ ਹੈ, ਤੇ ਬੁਨਿਆਦ ਦਾ ਜੋ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ। ਸਰੀਰ ਦਾ ਜੋ ਗੁਪਤ ਹਿੱਸਾ ਹੈ ਉਹ ਆਤਮਾ ਹੈ, ਤੇ ਆਤਮਾ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਰੀਰ ਹੈ। ਸੰਸਾਰ ਦਾ ਜੋ ਗੁਪਤ ਹਿੱਸਾ ਹੈ ਉਹ ਨਿਰੰਕਾਰ ਹੈ, ਤੇ ਨਿਰੰਕਾਰ ਦਾ ਜੋ ਪ੍ਰਗਟ ਹਿੱਸਾ ਹੈ ਉਹ ਸੰਸਾਰ ਹੈ। ਸਿੱਖ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਿੰਘ ਹੈ, ਤੇ ਸਿੰਘ ਦਾ ਜੋ ਗੁਪਤ ਹਿੱਸਾ ਹੈ ਉਹ ਸਿੱਖ ਹੈ। ਸਾਰੀ ਦੁਨੀਆ ਵਿੱਚ ਅਸੀਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ ਕਰਕੇ, ਸਿੰਘ ਕਰਕੇ। ਸਿੱਖ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਿੰਘ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ। ਵਿਦਵਾਨ ਦਾਸ ਦੀ ਸਮਝ ਦੇ ਮੁਤਾਬਕ ਸਿੰਘ ਸਾਡਾ ਤਖੱਲੁਸ ਹੈ, ਸਿੱਖ ਸਾਡਾ ਨਾਮ ਹੈ ਕੌਮੀ।
ਸਾਡਾ ਕੌਮੀ ਨਾਮ ਸਿੱਖ, ਸਾਡਾ ਕੌਮੀ ਤਖੱਲੁਸ ਉਪਨਾਮ ਸਰਨੇਮ ਸਿੰਘ। ਸਿੱਖ ਸਿੰਘ, ਸਾਰੀ ਦੁਨੀਆ 'ਚ ਅਸੀਂ ਇਹਨਾਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ ਸਿੰਘ। ਸਿੱਖ ਬੁਨਿਆਦ ਹੈ, ਸਿੰਘ ਤਾਮੀਰ ਹੈ। ਸਿੱਖ ਜੜ੍ਹਾਂ ਨੇ, ਸਿੰਘ ਦਰਖਤ ਹੈ। ਕਈ ਮੈਨੂੰ ਕਹਿਣ ਲੱਗ ਪੈਂਦੇ ਨੇ, ਗਿਆਨੀ ਜੀ ਅੰਦਰੋਂ ਸਿੱਖੀ ਚਾਹੀਦੀ ਹੈ, ਬਾਹਰ ਦੀ ਗੱਲ ਛੱਡੋ। ਤੇ ਜੇ ਅੰਦਰ ਜੜ੍ਹਾਂ ਹਰੀਆਂ ਭਰੀਆਂ ਹੋਣ ਤੇ ਬਾਹਰ ਤੇ ਆਪਣੇ ਆਪ ਪੱਤੇ ਆਉਂਦੇ ਨੇ, ਸ਼ਾਖਾਂ ਆਉਂਦੀਆਂ ਨੇ। ਬਾਹਰ ਦਾ ਰੁੰਡ ਮੁੰਡ ਦੱਸਦਾ ਪਿਆ ਜੜ੍ਹਾਂ ਉਜੜ ਗਈਆਂ ਨੇ, ਜੜ੍ਹਾਂ ਸੁੱਕ ਗਈਆਂ, ਪੱਤੇ ਰਹੇ ਨਹੀਂ, ਸ਼ਾਖਾਂ ਸੁੱਕ ਗਈਆਂ। ਇਸ ਗੱਲ ਦਾ ਸਬੂਤ ਹੈ ਜੜ੍ਹਾਂ ਕਿੱਥੇ ਰਹੀਆਂ ਨੇ। ਅੰਦਰੋਂ ਆਉਂਦੀ ਤੇ ਬਾਹਰੋਂ ਜ਼ਰੂਰ ਫੁੱਟਣੀ ਸੀ। ਜੜ੍ਹਾਂ ਹਰੀਆਂ ਆਉਂਦੀਆਂ ਤੇ ਬਾਹਰ ਹਰੇ ਪੱਤੇ ਫੁੱਲ ਫਲ ਜ਼ਰੂਰ ਲੱਗਣੇ ਸਨ। ਸਿੰਘ ਹੋਣਾ ਸਾਡਾ ਬਾਹਰ ਦਾ ਸਰੂਪ, ਸਿੱਖ ਹੋਣਾ ਸਾਡੀ ਅੰਦਰ ਦੀ ਬੁਨਿਆਦ। ਬੁਨਿਆਦ ਰੱਖਣ ਦੇ ਵਿੱਚ ਬੜਾ ਸਮਾਂ ਲੱਗਾ। ਗੁਰੂ ਨਾਨਕ ਨੂੰ ਨੌ ਰੂਪ ਧਾਰਨ ਕਰਨੇ ਪਏ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਇਹ ਇੱਕ ਲੰਬੀ ਚੌੜੀ ਕਥਾ ਹੈ ਜੋ ਗੁਰੂ ਪ੍ਰਤਾਪ ਸੂਰਜ ਵਿੱਚ ਲਿਖੀ ਹੈ ਤੇ ਦਾਸ ਨੇ ਆਪਣੇ ਢੰਗ ਨਾਲ ਵਿਚਾਰ ਕੀਤੀ ਹੈ, ਪਰ ਹੁਣ ਸਮੇਂ ਨੂੰ ਮੁੱਖ ਰੱਖਣਾ ਪੈਂਦਾ ਹੈ। ਇਹ ਖੁੱਲੀਆਂ ਵਿਚਾਰਾਂ ਤੇ ਫਿਰ ਕਿਸੇ ਵਕਤ ਆਪ ਜੀ ਦੇ ਸਾਹਮਣੇ ਲੜੀਵਾਰ ਰੱਖਾਂਗੇ। ਇਸ ਵਕਤ ਮੁਖਤਸਰ। ਸਿੱਖ ਸਾਡਾ ਗੁਪਤ ਹਿੱਸਾ ਹੈ, ਸਿੰਘ ਸਾਡਾ ਪ੍ਰਗਟ ਹਿੱਸਾ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਪ੍ਰਮਾਤਮਾ ਦੇ ਵੀ ਦੋ ਨਾਮ ਨੇ, ਨਿਰਗੁਣ ਸਰਗੁਣ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਜੋ ਦਿਖਾਈ ਦੇ ਰਿਹਾ ਹੈ ਉਹ ਸਰਗੁਣ ਹੈ, ਜੋ ਦਿਖਾਈ ਨਹੀਂ ਦਿੰਦਾ ਉਹ ਨਿਰਗੁਣ ਹੈ। ਦੋ ਰੂਪ ਸਾਡੇ ਵੀ ਦੋ ਰੂਪ, ਸਿੱਖ ਤੇ ਸਿੰਘ। ਤੇ ਹੁਣ ਮੈਂ ਅਰਜ਼ ਕਰਾਂ, ਗੁਰੂ ਦੇ ਵੀ ਦੋ ਰੂਪ, ਇੱਕ ਨਹੀਂ ਹੈ। ਗੁਰੂ ਦੇ ਵੀ ਦੋ ਰੂਪ। ਪ੍ਰਾਚੀਨ ਕਾਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਚ ਖੰਡਾ, ਸ੍ਰੀ ਸਾਹਿਬ ਜਾਂ ਬਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ। ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ, ਬਿਲਕੁਲ ਸਜਾਵਟ। ਤਮਾਮ ਅਸਥਾਨਾਂ ਵਿੱਚ, ਡੇਰਿਆਂ ਵਿੱਚ, ਆਸ਼ਰਮਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਇੱਕ ਸ੍ਰੀ ਸਾਹਿਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ। ਇਸ ਤਰ੍ਹਾਂ ਆਮ ਗੁਰਦੁਆਰਿਆਂ ਦੇਖਣ ਨੂੰ ਮਿਲਦਾ ਹੈ ਤਮਾਮ ਭਾਰਤ ਦੇ ਵਿੱਚ। ਮੈਂ ਸਮਝਦਾ ਸੀ ਇਹ ਸਜਾਵਟ ਹੈ, ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸਮਝ ਮੈਨੂੰ ਵੀ ਸੰਨ ਚੌਰਾਸੀ ਚ ਪਈ ਹੈ, ਉਸ ਤੋਂ ਪਹਿਲੇ ਨਹੀਂ। ਹਾਲਾਤ ਕੁਝ ਇਸ ਢੰਗ ਦੇ ਬਣੇ, ਮੈਨੂੰ ਕਾਫੀ ਕੁਝ ਠੋਕਰਾਂ ਖਾਣੀਆਂ ਪਈਆਂ ਤੇ ਮੈਂ ਉਹਨਾਂ ਦਿਨਾਂ 'ਚ ਜਾ ਕੇ ਹਜ਼ੂਰ ਸਾਹਿਬ ਪੰਦਰਾਂ ਵੀਹ ਦਿਨ ਰਹਿਣਾ ਜੋ ਹੈ ਬਣਾ ਲਿਆ ਵੀ ਇੱਥੇ ਰਹਿੰਦੇ ਆ ਪੰਦਰਾਂ ਵੀਹ ਦਿਨ। ਪ੍ਰਬੰਧਕਾਂ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਤੇ ਸਵੇਰੇ ਕਥਾ ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ, ਮੈਨੂੰ ਰੈਸਟ ਕਰਨ ਦਿਓ, ਮੈਂ ਆਇਆ ਉਂਝ ਹੀ ਆਰਾਮ ਕਰਨਾ ਹੈ। ਤੇ ਪਿਛੋਕੜ ਗੱਲ ਦਾ ਉਹਨਾਂ ਵਿਚਾਰਿਆਂ ਨੂੰ ਨਾ ਪਤਾ ਤਾਂ ਮੈਂ ਕਥਾ ਫਿਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਉੱਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ ਉੱਥੇ ਸ਼ਸਤਰਾਂ ਦੀ ਸਜਾਵਟ ਹੈ। ਸ਼ਸਤਰ ਅੰਮ੍ਰਿਤ ਵੇਲੇ ਕੀਰਤਨ ਆਰੰਭ ਹੋ ਜਾਂਦਾ ਹੈ ਔਰ ਗਾਲਬਨ ਛੇ ਸਵਾ ਛੇ ਵਜੇ ਦਰਵਾਜ਼ੇ ਖੁੱਲ੍ਹਦੇ ਨੇ। ਜੈਸੇ ਦਰਵਾਜ਼ੇ ਖੁੱਲ੍ਹਦੇ ਨੇ ਪਹਿਲੇ ਨਗਾਰੇ ਵੱਜਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ, ਬਾਰ-ਬਾਰ ਪਰਕਰਮਾ ਕਰਦੀਆਂ ਨੇ। ਵਾਰੀ-ਵਾਰੀ ਗੇਟ ਖੁੱਲ੍ਹਦੇ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਵਾਰੀ-ਵਾਰੀ ਦਰਵਾਜ਼ੇ ਖੁੱਲ੍ਹਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ ਤੇ ਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਹੈ, ਫਿਰ ਸੰਗਤਾਂ ਬੈਠਦੀਆਂ ਨੇ, ਹੁਕਮਨਾਮਾ ਹੁੰਦਾ ਹੈ, ਫਿਰ ਰਾਗੀ ਸਿੰਘ ਬਦਲ ਜਾਂਦੇ ਨੇ, ਦੂਜਾ ਜੱਥਾ ਬੈਠਦਾ, ਉੱਥੋਂ ਦੀ ਇਹ ਮਰਿਆਦਾ। ਔਰ ਉਸ ਜੱਥੇ ਦੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਥਾ ਹੁੰਦੀ ਹੈ। ਉਦਾਸ ਕਰਦਾ ਰਿਹਾ ਸੀ। ਮੈਂ ਇੱਕ ਦਿਨ ਜਦ ਅੰਮ੍ਰਿਤ ਵੇਲੇ ਬੈਠਾ ਜਾਣਾ ਰੋਜ਼ ਹੁੰਦਾ ਸੀ, ਉਹ ਜਿਉਂ ਪਰਕਰਮਾ ਹੋਈ, ਜੈਸੇ ਮੈਂ ਪਰਕਰਮਾ ਆਰੰਭ ਕੀਤੀ ਤੇ ਦਰਵਾਜ਼ਾ ਖੁੱਲ੍ਹਾ, ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ। ਮੈਂ ਵੀ ਰੋਜ਼ ਟੇਕਦਾ ਸੀ, ਪਰ ਅੱਜ ਤਰਕ ਪੈਦਾ ਹੋ ਗਈ। ਮੈਂ ਕਿਤੇ ਸਾਹਮਣੇ ਪਿਸਟਲ ਨੇ, ਟੋਪੀਦਾਰ ਬੰਦੂਕਾਂ ਨੇ, ਬਰਛੇ ਨੇ, ਨੇਜ਼ੇ ਨੇ, ਤਲਵਾਰਾਂ ਨੇ, ਇਹਨਾਂ ਨੂੰ ਮੱਥਾ ਟੇਕੀ, ਇਹ ਕੋਈ ਸਾਡੇ ਗੁਰੂ ਨੇ? ਯਕੀਨ ਜਾਣੋ, ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ, ਅਕਲ ਅੱਗੇ ਆ ਗਈ, ਸ਼ਰਧਾ ਪਿੱਛੇ ਰਹਿ ਗਈ। ਮੈਂ ਕਿ ਹੱਦ ਹੋ ਗਈ, ਪਿਸਟਲ ਨੂੰ ਕਿਉਂ ਮੱਥਾ ਟੇਕੀਏ ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀਏ, ਕੋਈ ਸਾਡੀ ਗੁਰੂ ਹੈ? ਇਸ ਤਰ੍ਹਾਂ ਦੀ ਬੜੀ ਪਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ। ਮੈਂ ਪਰਕਰਮਾ ਵੀ ਛੋੜ ਦਿੱਤੀ, ਸੋਚਾਂ 'ਚ ਪੈ ਗਿਆ ਮਨ। ਉਸ ਵਕਤ ਅਸੀਂ ਸ਼ਬਦ ਦੇ ਪੁਜਾਰੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਹਾਂ, ਤੇ ਇਹ ਕੀ ਤੀਰਾਂ ਨੂੰ ਮੱਥਾ ਟੇਕਣਾ, ਤਲਵਾਰਾਂ ਨੂੰ ਮੱਥਾ ਟੇਕਣਾ, ਬਰਛਿਆਂ ਨੂੰ ਮੱਥਾ ਟੇਕਣਾ ਔਰ ਛੋਟੀਆਂ ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ, ਪਿਸਟਲ ਪਏ ਨੇ ਇਹਨਾਂ ਨੂੰ ਮੱਥਾ ਟੇਕਣਾ। ਤਰਕ ਪੈਦਾ ਹੋ ਗਈ।
ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਨੂੰ ਦੇਖ ਰਿਹਾ ਸੀ, ਹੱਸ ਵੀ ਪਿਆ ਵੀ ਇਸ ਸਿੰਘ ਦੇ ਅੰਦਰ, ਇਸ ਗਿਆਨੀ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ ਹੈ। ਪਰਕਰਮਾ ਹੋਈ, ਅਰਦਾਸਾ ਹੋਇਆ, ਹੁਕਮਨਾਮਾ ਹੋਇਆ, ਸੰਗਤਾਂ ਬੈਠ ਗਈਆਂ, ਮੈਂ ਵੀ ਬੈਠ ਗਿਆ। ਰਾਗੀ ਜੱਥਾ ਬਦਲਿਆ ਤੇ ਰਾਗੀ ਜੱਥੇ ਨੇ ਇਹ ਸ਼ਬਦ ਆਰੰਭ ਕੀਤਾ, ਅਸ ਕਿਰਪਾਨ ਖੰਡੋ ਖੜਕ, ਤੁਬਕ ਤਬਰ ਅਰ ਤੀਰ, ਸਹਿਬ ਸਰੋਈ ਸਹਿਤੀ ਯਹੀ ਹਮਾਰੇ ਪੀਰ। ਇਹ ਖੰਡਾ, ਇਹ ਸਹਿਤੀ, ਇਹ ਤੋਪ, ਇਹ ਬੰਦੂਕ, ਇਹ ਤਲਵਾਰ, ਇਹ ਨੇਜ਼ਾ, ਇਹ ਬਰਛਾ, ਇਹ ਮੇਰੇ ਪੀਰ ਨੇ, ਮੇਰੇ ਗੁਰੂ ਨੇ, ਇਹ ਮੇਰੇ ਮੁਰਸ਼ਦ ਨੇ। ਬਸ ਇੱਕਦਮ ਦਿਮਾਗ ਸੋਚਾਂ 'ਚ ਪੈ ਗਿਆ, ਮੁਰਸ਼ਦ, ਪੀਰ। ਬਸ ਉੱਥੋਂ ਹੀ ਖਿਆਲ ਮੇਰੇ ਬਣੇ, ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ। ਜਿਸ ਤੋਂ ਜਨਮ ਹੁੰਦਾ ਹੈ ਉਸ ਦਾ ਮੁਰਸ਼ਦ ਆਉਂਦਾ ਹੈ। ਸ਼ਬਦ ਤੋਂ ਜਨਮ ਹੋਇਆ ਸਿੱਖ ਦਾ, ਤਾਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ, ਸ਼ਬਦ ਨੂੰ ਮੱਥਾ ਟੇਕੇਗਾ। ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ, ਤੇ ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੀਰ ਕਿਉਂ ਰੱਖਦੇ ਨੇ, ਖੰਡਾ ਕਿਉਂ ਰੱਖਦੇ ਨੇ, ਸ੍ਰੀ ਸਾਹਿਬ ਕਿਉਂ ਰੱਖਦੇ ਨੇ। ਦਰ ਸਿੰਘ ਕਿਸ ਨੂੰ ਮੱਥਾ ਟੇਕੇ? ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਥਾਂ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਔਰ ਜਿਤਨੀ ਬਾਣੀ ਉਹ ਬੇਨਤੀ ਦੇ ਰੂਪ ਵਿੱਚ ਹੈ। ਤੇ ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ, ਮੇਰਾ ਹੁਕਮ ਹੈ। ਬੇਨਤੀ ਨਹੀਂ, ਜੋਦੜੀ ਨਹੀਂ, ਹੁਕਮ ਹੈ, ਔਰ ਮੇਰਾ ਹੁਕਮ ਮੰਨਣਾ ਹੀ ਪਏਗਾ। ਮੈਂ ਹੈਰਾਨ, ਸਾਰੀ ਬਾਣੀ ਦੇ ਵਿੱਚ ਬੇਨਤੀ, ਤਰਲਾ, ਜੋਦੜੀ, ਲੇਕਿਨ ਇੱਕ ਇੱਕ ਥਾਂ ਤੇ ਕਹਿੰਦੇ ਨਹੀਂ ਮੇਰੀ ਆਗਿਆ ਹੈ। ਇਹ ਬਚਨ ਨੇ ਪਾਤਸ਼ਾਹ ਦੇ, ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਇਹ ਮੇਰੀ ਆਗਿਆ ਹੈ, ਇਹ ਮੇਰਾ ਹੁਕਮ ਹੈ, ਬਿਨਾ ਸ਼ਸਤਰ ਤੇ ਬਿਨਾ ਕੇਸ ਤੋਂ ਮੈਨੂੰ ਦਰਸ਼ਨ ਨਾ ਦੇਣੇ, ਮੇਰੇ ਕੋਲ ਨਾ ਆਉਣਾ। ਬਿਲਕੁਲ ਇਨਕਾਰ, ਬਿਲਕੁਲ ਇਨਕਾਰ। ਤੇ ਇਹਨਾਂ ਦੀ ਮਹਾਨਤਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਬਿਲਕੁਲ ਇਨਕਾਰ ਵੀ ਮੇਰੇ ਕੋਲ ਆ ਹੀ ਨਾ, ਗੱਲ ਖਤਮ। ਔਰ ਫਿਰ ਕਹਿੰਦੇ ਨੇ ਮੇਰੀ ਜੋਦੜੀ ਨਹੀਂ ਹੈ, ਕੋਈ ਮੇਰੀ ਬੇਨਤੀ ਨਹੀਂ ਹੈ, ਮੇਰਾ ਹੁਕਮ ਹੈ, ਮੰਨਣਾ ਹੀ ਤੇ ਗੱਲ ਖਤਮ। ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ।
ਮੈਂ ਉਸ ਵਕਤ ਖੜਾ ਹੋ ਗਿਆ, ਮੈਂ ਪਰਕਰਮਾ ਆਰੰਭ ਕੀਤੀਆਂ, ਜਿਹੜੀਆਂ ਪਹਿਲੇ ਪਰਕਰਮਾ ਮੈਂ ਛੋੜ ਦਿੱਤੀਆਂ। ਮੱਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਿਹਾ, ਗੁਰੂ ਮੇਰੇ ਕੋਲ ਅਵਗਿਆ ਹੋ ਗਈ, ਭੁੱਲ ਹੋ ਗਈ, ਸਮਝ ਨਹੀਂ ਸੀ ਕਿ ਭਾਵੇਂ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਈ ਸੀ ਮੇਰੇ ਅੰਦਰ। ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਉਂਦੇ ਨੇ, ਸ਼ਰਧਾ ਵਧਾ ਕੇ ਜਾਂਦੇ ਨੇ, ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ, ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ। ਔਰ ਧੰਨ ਗੁਰੂ ਗੋਬਿੰਦ ਸਿੰਘ, ਐ ਕਲਗੀਧਰ ਪਿਤਾ, ਤੂੰ ਆਪ ਹੀ ਇਸ ਤਰਕ ਨੂੰ ਦੂਰ ਕੀਤਾ ਹੈ ਔਰ ਆਪ ਹੀ ਸਮਝ ਦਿੱਤੀ। ਮੈਂ ਪਰਕਰਮਾ ਆਰੰਭ ਕੀਤੀ ਨਾ, ਉਹ ਦੇਖਣ ਵਾਲੇ ਵੀ ਹੈਰਾਨ ਸਨ, ਜਦੋਂ ਪਰਕਰਮਾ ਹੋ ਰਹੀ ਸੀ ਉਦੋਂ ਤੇ ਕੰਬਖਤ ਖੜਾ ਰਿਹਾ ਤੇ ਹੁਣ ਪਰਕਰਮਾ ਪਿਆ ਕਰਦਾ। ਮੈਂ ਚਾਰ ਦਫਾ ਹੀ ਪਰਕਰਮਾ ਕੀਤੀ, ਬਾਰ-ਬਾਰ ਮੱਥਾ ਟੇਕਿਆ, ਆਪਣੀ ਭੁੱਲ ਬਖਸ਼ਾਈ। ਹਾਂ, ਸਿੰਘ ਦਾ ਗੁਰੂ ਤੇ ਸ਼ਸਤਰ ਹੈ, ਸਿੱਖ ਦਾ ਗੁਰੂ ਸ਼ਬਦ ਹੈ, ਸਿੰਘ ਦਾ ਗੁਰੂ ਸ਼ਸਤਰ ਹੈ। ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ। ਜੋ ਵਿਸਾਖੀ ਵਾਲੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਦੇ ਮਿਆਨ ਚੋਂ ਨਿਕਲੀ ਸੀ, ਉੱਥੋਂ ਹੀ ਸਿੰਘ ਦਾ ਜਨਮ ਹੈ। ਸਿੱਖ ਸਾਡੀ ਆਤਮਾ ਹੈ, ਸਿੰਘ ਸਾਡਾ ਸਰੂਪ ਹੈ। ਇੰਜ ਕਹਿ ਲਓ, ਸਿੱਖ ਸਾਡਾ ਸੁਭਾਅ ਹੈ, ਸਿੰਘ ਸਾਡਾ ਸਰੂਪ ਹੈ। ਦੋ ਰੂਪ ਆਉਂਦੇ ਨੇ, ਸੁਭਾਅ ਤੇ ਰੂਪ। ਰੂਪ ਸਾਡਾ ਸਿੰਘ ਹੈ, ਸੁਭਾਅ ਸਾਡਾ ਸਿੱਖ ਹੈ। ਸਾਡੇ ਸੁਭਾਅ ਦੇ ਵਿੱਚ ਗੁਰੂ ਦੀ ਵਿਚਾਰ ਹੈ, ਅਸੀਂ ਗੁਰੂ ਦੀ ਵਿਚਾਰ ਦੇ ਮੁਤਾਬਕ ਵਿਚਰਦੇ ਹਾਂ, ਜਗਤ ਨਾਲ ਸੰਬੰਧ ਜੋੜਦੇ ਹਾਂ, ਪਰ ਬਾਹਰੋਂ ਅਸੀਂ ਸਿੰਘ ਹਾਂ। ਗੁਰੂ ਦੇ ਵਿਚਾਰਾਂ ਦੇ ਵਿੱਚ ਪ੍ਰੇਮ ਹੈ, ਭਗਤੀ ਹੈ, ਦਇਆ ਹੈ, ਗਿਆਨ ਹੈ, ਵਿਗਿਆਨ ਹੈ, ਨਿਰਵੈਰਤਾ ਹੈ, ਨਿਰਭੈਤਾ ਹੈ, ਕਲਾ ਹੈ, ਸੰਗੀਤ ਹੈ ਗੁਰੂ ਦੇ ਵਿਚਾਰਾਂ 'ਚ। ਇਹ ਸਿੱਖ ਕੋਲ ਚਾਹੀਦਾ, ਨਹੀਂ ਤੇ ਸਿੱਖ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜੇ ਪ੍ਰੇਮ ਨਹੀਂ ਹੈ, ਭਗਤੀ ਨਹੀਂ ਹੈ, ਦਇਆ ਨਹੀਂ ਹੈ, ਨਿਰਵੈਰਤਾ ਨਹੀਂ ਹੈ, ਨਿਰਭੈਤਾ ਨਹੀਂ ਹੈ, ਸਿੱਖ ਨਹੀਂ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ। ਉਹ ਸਿੱਖ ਹੈ ਜਿਹਦਾ ਗੁਰੂ ਦੀ ਵਿਚਾਰ ਤੋਂ ਜਨਮ ਹੋਇਆ। ਜਦ ਅਸੀਂ ਕਹਿੰਦੇ ਹਾਂ ਨਾ ਇਹ ਫਲਾਣਾ ਬੰਦਾ ਬਦਲ ਗਿਆ, ਕੀ ਬਦਲਿਆ? ਹੱਥ ਪੈਰ ਬਦਲ ਗਏ ਨੇ, ਮੂੰਹ ਮੱਥਾ ਬਦਲ ਗਿਆ, ਕੁਛ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ। ਸੋਚਣੀ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ। ਕਹਿੰਦੇ ਆ ਤੇ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਤੇ ਜੋ ਹੁਣ ਗੁਰਮੁਖ ਹੋ ਗਏ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ। ਜਦ ਮਨਮੁਖ ਸੀ ਤੇ ਸਿਰ ਦੇ ਉੱਤੇ ਕੋਈ ਸਿੰਗ ਲੱਗੇ ਹੋਏ ਸਨ? ਨਹੀਂ, ਵਿਚਾਰ ਬਦਲ ਗਏ।
ਸੋਚਣੀ ਬਦਲ ਗਈ ਹੈ, ਅੰਦਰ ਦੀ ਦੁਨੀਆ ਬਦਲ ਗਈ ਹੈ। ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਦੁਸ਼ਟ ਹੁੰਦਾ ਸੀ, ਦਇਆਲੂ ਹੋ ਗਿਆ। ਦੁਰਾਚਾਰੀ ਹੁੰਦਾ ਸੀ, ਪਰਉਪਕਾਰੀ ਹੋ ਗਿਆ। ਅੰਦਰ ਦੀ ਦੁਨੀਆ ਬਦਲ ਗਈ। ਸਿੱਖ ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, ਗੁਰੂ ਦੀ ਵਿਚਾਰ ਤੋਂ।
ਵੀਰੋ, Gaini sant Singh maskeen ਹੋਰਾਂ ਦੀ ਵੀ ਤੁਸੀਂ ਦਲਾਇਲ ਸੁਣੇ ਤੇ ਸਰਬਜੀਤ ਡੋੰਦਾ ਜਿਹੜੇ ਸਿੱਖੀ ਦੇ ਵਿਦਵਾਨ ਹੈ, ਉਹਨਾਂ ਦੇ ਵੀ ਦਲਾਇਲ ਸੁਣੇ। ਵੀਰੋ, ਦੋਨੇ ਮੇਰੇ ਖਿਆਲ ਦੇ ਮੁਤਾਬਕ ਦੋਨੇ ਵਿਦਵਾਨ ਆਪਣੀ ਆਪਣੀ ਜਗ੍ਹਾ ਤੇ ਠੀਕ ਹੈ। ਕਿਸ ਤਰ੍ਹਾਂ ਕਿ ਸਰਬਜੀਤ ਡੋੰਦਾ ਸਿਰਫ ਇਸ ਚੀਜ਼ ਨੂੰ ਲੈ ਰਿਹਾ ਹੈ ਕਿ ਸ਼ਸਤਰ ਸਾਡੇ ਪੀਰ ਹੈ ਤੇ ਗੁਰੂ ਸਾਹਿਬਾਨ ਤੋਂ ਉੱਤੇ ਹੈ। ਉਹ ਸਮਝਦੇ ਹੈ ਕਿ ਸ਼ਾਇਦ ਸੰਤ ਸਿੰਘ ਮਸਕੀਨ ਹੋਰਾਂ ਦਾ ਮਤਲਬ ਹੈ ਕਿ ਗੁਰੂ ਸਾਹਿਬ ਤੋਂ ਜ਼ਿਆਦਾ ਅਹਿਮੀਅਤ ਇੰਪੋਰਟੈਂਟ ਸ਼ਸਤਰਾਂ ਦੀ ਹੈ, ਜਦਕਿ ਵੀਰੋ ਇਹ ਗੱਲ ਨਹੀਂ ਹੈ। ਸੰਤ ਸਿੰਘ ਮਸਕੀਨ ਹੋਣੀ ਇਹ ਕਥਾ ਕਰ ਰਹੇ ਹੈ ਕਿ ਜਿਹੜੇ ਸ਼ਸਤਰ ਹੈ ਉਹ ਗੁਰੂ ਸਾਹਿਬ ਨੇ ਕਿਹਾ ਹੋਇਆ ਕਿ ਬੁਨਿਆਦ ਹੈ, ਸਿੱਖ ਦੀ ਬੁਨਿਆਦ ਹੈ, ਸਿੱਖ ਦੀ ਪਹਿਚਾਨ ਹੈ, ਸਿੱਖ ਨੂੰ ਆਪਣੇ ਕੋਲ ਸ਼ਸਤਰ ਰੱਖਣੇ ਚਾਹੀਦੇ ਹੈ। ਗੁਰੂ ਸਾਹਿਬ ਦਾ ਇਹ ਹੁਕਮ ਹੈ, ਸ੍ਰੀ ਸਾਹਿਬ ਰੱਖੇ, ਚਾਹੇ ਉਹ ਵੀਰੋ ਕੜਾ ਪਾ ਕੇ ਰੱਖੇ ਜਾਂ ਕਿਰਪਾਨ ਆਪਣੇ ਨਾਲ ਰੱਖੇ ਵੀਰੋ, ਕਿਉਂਕਿ ਜਿਹੜੇ ਸ਼ਸਤਰ ਹੈ ਉਹ ਹਿਫਾਜ਼ਤ ਕਰਦੇ ਆ। ਸਿੱਖੀ ਦੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਵੀਰੋ, ਕਿਉਂਕਿ ਉਹਨਾਂ ਨੇ ਸ਼ਸਤਰਾਂ ਦੀ ਗੱਲ ਕੀਤੀ, ਉਹ ਮਾਹਰ ਤੀਰ ਅੰਦਾਜ਼ ਸੀ, ਮਾਹਰ ਘੋੜਸਵਾਰ ਸੀ, ਮਾਹਰ ਤਲਵਾਰ ਬਾਜ਼ ਸੀ, ਬਹੁਤ ਵੱਡੇ ਯੋਧਾ ਸੀ। ਤੇ ਵੀਰੋ ਉਹਨਾਂ ਨੇ ਜਿਹੜੀਆਂ ਜੰਗਾਂ ਲੜੀਆਂ, ਉਹਨਾਂ ਵਰਗੀ ਜਿਹੜੀ ਕਹਿ ਸਕਦੇ ਜੇ ਸਿਪਾਹ ਸਲਾਰੀ ਵੀਰੋ ਆਪਣੀ ਮਦਦ ਆਪਣੇ ਵਿੱਚ ਆਪ ਸੀ। ਤੇ ਵੀਰੋ ਇਸੇ ਕਰਕੇ ਗੁਰੂ ਸਾਹਿਬ ਨੇ ਸ਼ਸਤਰਾਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਹੈ ਕਿ ਜਿਹੜੇ ਸ਼ਸਤਰ ਹੈ ਉਹਨਾਂ ਨੂੰ ਹਰ ਹਾਲ ਦੇ ਵਿੱਚ, ਹਰ ਕੀਮਤ ਦੇ ਵਿੱਚ ਆਪਣੇ ਕੋਲ ਰੱਖੋ, ਉਹਨਾਂ ਦੀ ਵਿੱਦਿਆ ਹਾਸਲ ਕਰੋ, ਉਹਨਾਂ ਦੇ ਨਾਲ ਕਿ ਹਰ ਟਾਈਮ ਸਿੱਖ ਜਿਹੜੇ ਹੈ ਉਹ ਜੰਗ ਦੀ ਹਾਲਤ ਦੇ ਵਿੱਚ ਰਹਿਣ, ਸਿੱਖ ਜਿਹੜੇ ਹੈ ਉਹ ਸ਼ਸਤਰਾਂ ਦੇ ਨਾਲ ਲੈਸ ਰਹਿਣ। ਇਸ ਕਰਕੇ ਸ਼ਸਤਰਾਂ ਨੂੰ ਇੱਕ ਖਾਸ ਮੁਕਾਮ, ਇੱਕ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ। ਲੇਕਿਨ ਕਿਉਂਕਿ ਜਿਹੜੇ ਹੈਗੇ ਹੈ ਸਰਬਜੀਤ ਡੋੰਦਾ, ਉਹ ਇਸ ਗੱਲ ਨੂੰ ਇਹ ਸਮਝ ਰਹੇ ਕਿ ਸ਼ਾਇਦ ਸ਼ਸਤਰਾਂ ਨੂੰ ਹੀ ਗੁਰੂ ਸਾਹਿਬ ਤੋਂ ਉੱਤੇ ਕਿਹਾ ਜਾ ਰਿਹਾ। ਵੀਰੋ ਇੰਜ ਦਾ ਨਹੀਂ ਹੈ। ਗੁਰੂ ਸਾਹਿਬ ਜਿਹੜੇ ਹੈ ਉਹਨਾਂ ਦੀ ਆਪਣੀ ਇੰਪੋਰਟੈਂਟ ਹੈ, ਆਪਣੀ ਵੈਲਿਊ ਹੈ, ਕਿਉਂਕਿ ਉਹ ਇੱਕ ਬੇਸਿਕ ਹੈ, ਮੇਨ ਹੈ, ਤੇ ਉਹਨਾਂ ਤੋਂ ਉੱਤੇ ਤੇ ਹਥਿਆਰ ਕਦੀ ਹੋ ਹੀ ਨਹੀਂ ਸਕਦੇ। ਹਥਿਆਰਾਂ ਦਾ ਜਿਹੜਾ ਵੈ ਅਹਿਮੀਅਤ ਉਹ ਆਪਣੀ ਜਗ੍ਹਾ ਤੇ ਹੋਰ ਹੈ, ਗੁਰੂ ਸਾਹਿਬ ਦੇ ਨਾਲ ਉਹਨਾਂ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਵੀਰੋ ਤੁਸੀਂ ਦੋਨਾਂ ਜਿਹੜੇ ਵਿਦਵਾਨ ਹੈ ਉਹਨਾਂ ਦੇ ਦਲਾਇਲ ਸੁਣੇ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਤੁਸੀਂ ਕੀ ਸਮਝਦੇ ਜੇ? ਵੀਰੋ ਦੋਨਾਂ ਚੋਂ ਗਲਤ ਕੌਣ ਹੈ, ਠੀਕ ਕੌਣ ਹੈ, ਜਾਂ ਕਿ ਮੇਰੇ ਤਰ੍ਹਾਂ ਹੀ ਤੁਹਾਡੀ ਵੀ ਰਾਏ ਹੈ ਕਿ ਦੋਨੇ ਵਿਦਵਾਨ ਠੀਕ ਹੈ? ਵੀਰੋ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।